ਸੰਤ ਕਾ ਦੋਖੀ ਬਿਗੜ ਰੂਪ ਹੋਏ ਜਾਏ।
ਸੰਤ ਕਾ ਦੋਖੀ ਵਿਗੜ ਰੂਪ ਹੋ ਜਾਏ। ਵਿਗੜ ਰੂਪ ਕੀ ਹੁੰਦਾ? ਪਾਲੇ ਸਰੀਰ ਦੀ ਗੱਲ ਨਹੀਂ ਹੈ। ਪਹਿਲੀ ਕਰੂਪ ਕੁਜਾਤ ਕੁਲਖਣੀ ਸਹੁਰੇ ਪਈਏ ਬੁਰੀ। ਉਹਦਾ ਮਨ ਦਾ ਰੂਪ ਵਿਗੜ ਗਿਆ। ਜੋ ਆਦਮੀ ਆਪਾਂ ਕਹਿੰਦੇ ਆਦਮੀ ਵਿਗੜ ਗਿਆ, ਕੀ ਵਿਗੜ ਗਿਆ ਉਹਦਾ? ਜਾਂ ਮੁੰਡਾ ਵਿਗੜ ਗਿਆ, ਜਾਂ ਆਹ ਬੰਦਾ ਵਿਗੜ ਗਿਆ, ਡਾਕੂ ਬਣ ਗਿਆ, ਕੀ ਵਿਗੜ ਗਿਆ ਉਹਦਾ ਦੱਸੋ?
ਮਨੇ ਵਿਗੜਿਆ।
ਮਨ ਵਿਗੜਿਆ ਉਹਦਾ। ਵਿਗੜ ਰੂਪ ਹੋ ਜਾਏ ਸੰਤ ਕਾ ਦੋਖੀ। ਉਹ ਸੱਚ ਤੋਂ ਵਿਗੜ ਗਿਆ, ਸੱਚ ਤੋਂ ਝੂਠ ਬਣ ਗਿਆ। ਵਿਗੜਿਆ ਹੋਇਆ ਰੂਪ ਝੂਠ ਹੈ, ਸੁਧਰਿਆ ਹੋਇਆ ਸੱਚ ਹੈ। ਸੱਚ ਸੁੰਦਰ ਹੈ, ਸੁਧਰਿਆ ਹੋਇਆ ਰੂਪ ਸੁੰਦਰ ਹੁੰਦਾ ਹੈ, ਵਿਗੜਿਆ ਹੋਇਆ ਰੂਪ ਕਰੂਪ ਹੋ ਜਾਂਦਾ, ਵਿਗੜ ਰੂਪ ਹੋ ਜਾਂਦਾ ਹੈ। ਉਹਦਾ ਜਿਹੜੀ ਵਿਚਾਰਧਾਰਾ ਉਹ ਵਿਗੜ ਜਾਂਦੀ ਹੈ, ਉਹ ਸਾਬਤ ਨਹੀਂ ਕਰ ਸਕਦਾ ਪਰਮੇਸ਼ਰ ਕੀ ਹੈ। ਨਿਰਾਕਾਰ ਨੂੰ ਸਾਬਤ ਨਹੀਂ ਕਰ ਸਕਦਾ, ਨਿਰਾਕਾਰ ਦਾ ਰੂਪ ਨਹੀਂ ਕਰ ਸਕਦਾ। ਰੂਪ ਵਿਗਾੜਨਾ ਪਊਗਾ, ਮੂਰਤੀ ਰੱਖਣੀ ਪਊਗੀ ਉਹਨੂੰ। ਅਕਾਲ ਮੂਰਤੀ ਦੀ ਬਜਾਏ ਵਿਗੜੇ ਰੂਪ ਦਾ ਪੁਜਾਰੀ ਹੋ ਗਿਆ ਉਹ। ਅੱਖਾਂ ਨੂੰ ਜੋ ਮਾਇਆ ਦੀਂਦੀ ਹੈ ਉਹਦਾ ਪੁਜਾਰੀ ਹੈ।
ਰੂਪ ਦਾ ਪੁਜਾਰੀ ਹੋ ਗਿਆ।
ਵਿਗੜ ਗਿਆ ਨਾ ਰੂਪ ਦਾ, ਰੂਪ ਦਾ ਹੈ ਉਹ।
ਹੂੰ
ਉਹ ਅਨੂਪ ਰੂਪ ਦੇ ਪੁਜਾਰੀ ਦੀ ਬਜਾਏ ਵਿਗੜੇ ਰੂਪ ਦਾ ਪੁਜਾਰੀ ਹੋ ਗਿਆ।
ਵਿਗੜੇ ਰੂਪ ਦੀ ਪੁਜਾਰੀ ਹੋ ਗਿਆ।
ਸ਼ਬਦ ਗੁਰੂ ਦੀ ਜਗ੍ਹਾ ਆ ਜਿਹੜਾ ਗੁਰਬਾਣੀ ਦੇ ਅੱਖਰ ਨੇ, ਗੁਰਬਾਣੀ ਦਾ ਪੋਥੀ ਸਾਹਿਬ ਹੈ, ਇਹਨੂੰ ਗੁਰੂ ਮੰਨਣ ਲੱਗ ਗਿਆ। ਇਹ ਤਾਂ ਅੱਖਾਂ ਨੂੰ ਦੀਂਦੀ ਹੈ ਵਸਤੂ। ਇਹ ਗੱਲ ਅਲੱਗ ਹੈ ਵੀ ਇਹਦੀ ਅਸੀਂ ਇੱਜ਼ਤ ਕਿੰਨੀ ਕਰਦੇ ਹਾਂ ਤਾਂ ਕਰਾਂਗੇ ਹੀ, ਪੋਥੀ ਪਰਮੇਸ਼ਰ ਦਾ ਥਾਨ ਹੈ, ਉਹਦੀ ਗੱਲ ਹੈ। ਪਰ ਇਹ ਰੂਪ ਅਲੱਗ ਚੀਜ਼ ਹੈ, ਇਹਦੇ ਚ ਰੂਪ ਦਰਸਾਇਆ ਗਿਆ ਹੈ, ਰੂਪ ਕੀ ਹੈ। ਜਿਹੜੇ ਰੂਪ ਦੀ ਅਸੀਂ ਪੂਜਾ ਕਰਨੀ ਉਹ ਜੇ ਲਿਖਿਆ ਹੋਇਆ ਹੈ ਇਹ 'ਚ, ਤਾਂ ਇਹਦੀ ਇੰਪੋਰਟੈਂਸ ਹੈ। ਇਹ ਚੋਂ ਹੀ ਪਤਾ ਲੱਗਣਾ ਸਾਨੂੰ ਰੂਪ ਕੀ ਹੈ, ਉਹ ਕਿਹੜੇ ਰੂਪ ਦੀ ਪੂਜਾ ਕਰਨੀ ਹੈ, ਕਿਹੜੇ ਦੀ ਨਹੀਂ ਕਰਨੀ। ਸਾਰਾ ਸਾਰਾ ਨਕਸ਼ਾ ਇਹਦਾ ਸਾਡੇ ਕੋਲ।
ਸੁੰਦਰ ਸਰੂਪ ਹੈ ਜਿਹੜਾ।
ਇਹ ਨਹੀਂ ਤਾਂ ਅਸੀਂ ਚੱਲੀਏ ਕਿ ਤੂੰ ਨਕਸ਼ੇ ਦੇ ਬਿਨਾਂ ਜਾਈਏ ਕਿੱਥੇ? ਅਸੀਂ ਪਿੰਡ ਨੂੰ ਚੱਲੇ ਹਾਂ, ਕਿਸੇ ਪਿੰਡ ਦੀ ਪੈਮਾਇਸ਼ ਕਰਨ ਪਟਵਾਰੀ, ਪਿੰਡ ਦਾ ਨਕਸ਼ਾ ਹੀ ਨਾਲ ਨਹੀਂ, ਕੀ ਕਰਨ ਤੁਸੀਂ? ਗੱਲ ਨਕਸ਼ਾ ਤਾਂ ਭੁੱਲਿਆ, ਫਿਰ ਉੱਥੇ ਕੀ ਕਰਨ ਚੱਲੇ?
ਗੁਰਬਾਣੀ ਦੇ ਬਿਨਾਂ ਜੀਵਨ ਖਤਮ ਹੈ। ਗੁਰਬਾਣੀ ਦਾ ਨਕਸ਼ਾ ਸਾਡੇ ਕੋਲ, ਇਹਦੇ ਤਾਂ ਮਾਰਗ ਹੈ। ਚਲ ਇਹ ਨਕਸ਼ੇ ਦੇ ਬਿਨਾਂ ਕਿਵੇਂ ਜਾਵਾਂਗੇ? ਤੁਰ ਨਹੀਂ ਸਕਦੇ ਅਸੀਂ।
ਪਰ ਜਦੋਂ ਆਪਾਂ ਕਹਿੰਦੇ ਨੇ ਵੀ ਗੁਰੂ ਬਾਣੀ ਇਹ ਕਹਿੰਦੇ ਵੀ ਸ਼ਾਇਦ ਇਹ ਇਹਦੇ ਮੁਖਾਲਫ ਦੇ ਖੜੇ ਨੇ ਪੋਥੀ ਸਾਹਿਬ ਦੇ, ਜਿਵੇਂ ਵੀ ਹਾਂ
ਉਹਨਾਂ ਨੂੰ ਕੀ ਪਤਾ ਪਾਗਲਾਂ ਨੂੰ, ਉਹਦਾ ਸਦਾਈ ਨੇ, ਉਹ ਤਾਂ ਆਪ ਹੀ ਮੁਖਾਲਫ ਵਿੱਚ ਖੜੇ ਨੇ, ਵਿਚਾਰਧਾਰਕ ਤੌਰ ਤੇ ਖੜੇ ਨੇ।
ਹੂੰ
ਉਹ ਜੇ ਵਿਚਾਰਧਾਰਾ ਹੀ ਉਹਨਾਂ ਦੀ ਉਲਟ ਹੈ। ਵਿਚਾਰ ਪੋਥੀ ਸਾਹਿਬ ਦਾ ਲਿਖਿਆ ਇਹਨਾਂ ਅੱਖਰਾਂ ਮੈਂ ਕੋਈ ਗੁਰਮੁਖ ਖੋਜੇ, ਅੱਖਰ ਦਾ ਕੀ ਨੇ? ਫਿਰ ਦ੍ਰਿਸ਼ਟਮਾਨ ਅੱਖਰ ਹੈ ਇਹ ਤਾਂ
ਹੂੰ
ਜੋ ਦੀਂਹਦਾ ਅੱਖਰ ਹੈ, ਜੋ ਇਹ ਚ ਲਿਖਿਆ ਉੱਥੋਂ ਹੀ ਦੇਖ ਲਓ ਤੁਸੀਂ ਇਹ ਕੀ ਹੈ। ਪਰ ਉਹ ਤਾਂ ਪੜ੍ਹਦੇ ਹੀ ਨਹੀਂ ਇਹਨੂੰ ਤਾਂ, ਇਹ ਤਾਂ ਤਿਆਗੀ ਹੋਈ ਹੈ ਉਹਨਾਂ ਨੇ ਗੁਰਬਾਣੀ ਦਾ। ਇਹ ਤਾਂ ਪੜ੍ਹਨੀ ਯਾਰ, ਇਹਨੂੰ ਵਿਚਾਰਧਾਰਾ ਮੀਣੇ ਵਾਲੀ ਪ੍ਰਚਾਰਦੇ ਨੇ ਉਹ। ਉਹ ਤਾਂ ਮੀਣਿਆਂ ਦੇ ਮੀਣਿਆਂ ਦਾ ਡੀਐਨਏ ਉਹਨਾਂ ਦੇ ਵਿੱਚ ਸਾਰਾ ਮੀਣਿਆਂ ਦਾ ਪਰਿਵਾਰ ਹੈ। ਉਹ ਹੀ ਉਹ ਉਹਨਾਂ ਨੂੰ ਕਦੇ ਪਤਾ ਨਹੀਂ ਵੀ ਪ੍ਰਚਾਰ ਹੈ। ਹੁਣ ਵੀ ਕਿਉਂ ਕਰੀ ਜਾਂਦੇ ਨੇ? ਉਹਨਾਂ ਨੇ ਮੰਨ ਲਿਆ ਵੀ ਅਸੀਂ ਮੀਣੇ ਵਾਲਾ ਕਰਨਾ।
ਸੰਤ ਕਾ ਦੋਖੀ ਬਿਗੜ ਰੂਪ ਹੋਇ ਜਾਏ, ਸੰਤ ਕੇ ਦੋਖੀ ਕੋ ਦਰਗਹਿ ਮਿਲੇ ਸਜਾਏ।
ਸੰਤ ਕਾ ਦੋਖੀ ਵਿਗੜ ਰੂਪ ਹੋ ਜਾਏ। ਸੰਤ ਕਾ ਦੋਖੀ ਜਿਹੜਾ ਉਹਦਾ ਰੂਪ ਵਿਗੜ ਜਾਂਦਾ, ਉਹਦੀ ਜਿਹਦੀ ਮੱਤ ਹੈ ਉਹਦਾ ਰੂਪ ਵਿਗੜ ਜਾਂਦਾ, ਉਹਦੀ ਬੁੱਧੀ ਵਿਗੜ ਜਾਂਦੀ, ਉਹਦੀ ਵਿਚਾਰਧਾਰਾ ਵਿਗੜ ਜਾਂਦੀ।
ਸੰਤ
ਹਾਂ,
ਸੰਤ ਕੇ ਦੋਖੀ ਕੋ ਦਰਗਹਿ ਮਿਲੇ ਸਜਾਏ।
ਇਸ ਕਰਕੇ ਉਹਨੂੰ ਸਜ਼ਾ ਮਿਲਦੀ ਹੈ ਦਰਗਾਹ ਦੇ ਵਿੱਚ ਮਿਲਣੀ ਹੈ। ਰੂਪ ਵਿਗਾੜ ਕੇ ਜਾਊ, ਜਿਹੜਾ ਪਹਿਲਾਂ ਜਿੰਨਾ ਕੁ ਰੂਪ ਸੀ ਉਹ ਤੋਂ ਵੀ ਵਿਗਾੜ ਲਿਆ, ਜਿੰਨਾ ਕੁ ਲੈ ਗਿਆ ਤੇ ਉਹ ਤੋਂ ਵੀ ਵਿਗਾੜ ਗਿਆ, ਵਿਗਾੜ ਕੇ ਲੈ ਕੇ ਜਾਂਦਾ, ਜਿੰਨਾ ਸਿਮਰਿਆ ਤਾਂ ਉਹ ਵੀ ਵਿਗੜ ਗਿਆ। ਹਾਂਜੀ,
ਸੰਤ ਕਾ ਦੋਖੀ ਸਦਾ ਸਹਿਕਾਈਐ, ਸੰਤ ਕਾ ਦੋਖੀ ਨਾ ਮਰੇ ਨਾ ਜਿਵਾਈਐ।
ਕਹਿੰਦੇ ਸੰਤ ਕਾ ਦੋਖੀ ਸਦਾ ਸਹਿਕਾਈਐ, ਸਹਿਕਦਾ ਰਹਿੰਦਾ, ਨਾ ਜਿਉਂਦਿਆਂ ਚ ਨਾ ਮੁਰਦਿਆਂ ਚ,
ਸੰਤ ਕਾ ਦੋਖੀ ਨਾ ਮਰੇ ਨਾ ਜਿਵਾਈਐ।
ਨਾ ਮੁਰਦਿਆਂ ਚ ਨਾ ਮਰਿਆਂ ਚ ਨਾ ਜਿਉਂਦਿਆਂ ਚ, ਸਹਿਕਦਾ ਹੀ ਰਹਿੰਦਾ। ਕਿਉਂਕਿ ਸਰਕਾਰ ਚਾਹੁੰਦੀ ਹੁੰਦੀ ਆ ਵੀ ਉਹ ਕਰੇ, ਅੰਦਰੋਂ ਡਰਿਆ ਹੋਇਆ ਹੁੰਦਾ, ਅੰਦਰੋਂ ਡਰਿਆ ਹੋਇਆ ਹੁੰਦਾ ਪਰਮੇਸ਼ਰ ਦੀ, ਪਰ ਇਧਰੋਂ ਵੀ ਡਰਿਆ ਹੁੰਦਾ। ਇਧਰ ਸਰਕਾਰ ਤੇ ਡਰਿਆ ਹੁੰਦਾ ਝੂਠੀ ਤੇ, ਉਧਰ ਸੱਚੀ ਤੇ ਡਰਿਆ ਹੁੰਦਾ। ਦੋ ਉਹ ਤਾਂ ਵਿਚਾਰਾ ਫਸਿਆ ਹੋਇਆ ਹੁੰਦਾ, ਤਾਂ ਸਹਿਕਾਈਏ। ਉਹ ਜਾਣਦਾ ਹੁੰਦਾ ਉਹ ਪਿੱਛੇ ਵੀ ਵੀ ਤੇਰੇ ਕੀ ਹਾਲ ਹੋਊਗਾ, ਨਾ ਮਰਿਆ ਨਾ ਜਿਉਂਦਾ।
ਨਾ ਮਰੇ ਨਾ ਜਿਉਂਦਾ। ਇਹਨਾਂ ਦੇ ਵੀਕ ਪੁਆਇੰਟ ਵੀ ਉਹਨਾਂ ਨੇ ਸਰਕਾਰਾਂ ਇਹਨਾਂ ਕੋਲ ਬਹਾਨੀਆਂ ਕੋ ਹੁੰਦੇ ਨੇ, ਲੂ ਹੋਲ ਵੀ।
ਲੈ ਆਪੇ ਪਤਾ ਹੁੰਦਾ, ਪਤਾ ਨਹੀਂ ਜੋ ਕਰ ਰਹੇ ਨੇ। ਦੂਏ ਪਾਸੇ ਰੋਜ਼ ਬਾਣੀ ਨਵੀਂ ਤੇ ਨਵੀਂ ਰਚ ਰਹੇ ਨੇ, ਨਵੀਂ ਤੇ ਨਵੀਂ ਗੱਲ ਸੰਗਤ ਚ ਆ ਰਹੀ ਹੈ, ਸੰਗਤ ਉੱਥੇ ਜੁੜੀ ਹੋਈ ਹੈ ਔਰ ਸੰਗਤ ਵੱਧਦੀ ਜਾਂਦੀ ਹੈ। ਪਤਾ ਨਹੀਂ ਇੱਕਦਮ ਛੇਵਾਂ ਚਰਨ ਦੀ ਫੌਜ ਕਿਵੇਂ ਆ ਗਈ, ਕਿਵੇਂ ਆ ਗਈ। ਉਹ ਪ੍ਰਗਟ ਕੀਤਾ ਨੇ ਵੀ ਸਾਡਾ ਇੰਨੇ ਆਦਮੀ ਨਾ ਕਿਤੇ ਭੁਲੇਖੇ ਹੀ ਰਹੋ। ਉਹ ਭੁਲੇਖਾ ਚੱਕਿਆ ਸੀਗਾ ਉਹਨਾਂ ਨੇ, ਹੋਰ ਕੀਤਾ ਸੀ ਵੀ ਇੰਨੇ ਸਾਡੇ ਬੰਦੇ ਜੁੜ ਚੁੱਕੇ ਨੇ, ਤੁਸੀਂ ਦੱਸੋ ਕੀ ਕਰੋਗੇ। ਬੰਦੇ ਦਾ ਪੰਜ ਸੌ ਸੌ ਹਜ਼ਾਰ ਬਥੇਰਾ ਹੁੰਦਾ ਬਸ। ਇੰਨੇ ਤਾਂ ਇਹਨਾਂ ਪਾਰਟੀਆਂ ਨਾਲ ਹੁੰਦੇ ਨਹੀਂ ਜਿਹੜੀਆਂ ਸਿਆਸੀ ਪਾਰਟੀਆਂ ਨੇ। ਇਹਨਾਂ ਕਿੰਨੇ ਕੁ ਬੰਦੇ ਹੁੰਦੇ ਨੇ, ਕਿੰਨੇ ਕੁ ਸ਼ੁਰੂ ਹੋਈਆਂ ਮੈਨੂੰ ਸਭ ਪਤਾ। ਆਹ ਬਾਕੀ ਵੀ ਜੁੜ ਜਾਂਦੇ ਨੇ ਸੰਤਾਂ ਨਾਲ। ਦੋ ਦੋ ਚਾਰ ਚਾਰ ਬੰਦੇ ਇਕੱਠੇ ਹੋ ਗਏ, ਬੜੇ ਬੜੇ ਕੰਮ ਕੀਤੇ ਹੋਏ ਨੇ ਬੰਦਿਆਂ ਨੇ। ਹਾਂਜੀ,
ਸੰਤ ਕੇ ਦੋਖੀ ਕੀ ਪੁਜੇ ਨ ਆਸਾ।
ਸੰਤ ਕੇ ਦੋਖੀ ਕੀ ਪੁੱਜੇ ਨਾ ਆਸਾ। ਸੰਤ ਕੇ ਦੋਖੀ ਦੀ ਜਿਹੜੀ ਇੱਛਾ ਪੂਰੀ ਨਹੀਂ ਹੁੰਦੀ,
ਸੰਤ ਸੰਤ ਕਾ ਦੋਖੀ ਉਠ ਚਲੇ ਨਿਰਾਸਾ।
ਉਹਦੀ ਇੱਛਾ ਕਿਵੇਂ ਨਹੀਂ ਪੂਰੀ ਹੁੰਦੀ? ਨਹੀਂ ਸ੍ਰੀ ਚੰਦ ਦੀ ਇੱਛਾ ਪੂਰੀ ਹੋਈ ਮੈਂ ਗੁਰੂ ਬਣ ਜੂਗਾ, ਨਹੀਂ ਕਾਮਯਾਬ ਹੋ ਸਕਿਆ। ਲਹਿਣੇ ਦੇ ਮੁਕਾਬਲੇ 'ਚ ਨਹੀਂ ਕਾਮਯਾਬ ਹੋ ਸਕਿਆ ਸ੍ਰੀ ਚੰਦ। ਲਹਿਣੇ ਦੇ ਮੁੰਡੇ ਨਹੀਂ ਕਾਮਯਾਬ ਹੋ ਸਕੇ ਗੁਰੂ ਅਮਰਦਾਸ ਦੇ ਬਰਾਬਰ। ਸੰਤ ਕੇ ਦੋਖੀ ਨੇ ਉਹ, ਚਲੇ ਉਹ ਵੀ ਸੰਤ ਕੇ ਦੋਖੀ ਕਿਵੇਂ ਜਾਂਦੇ ਨੇ। ਐਵੇਂ ਗੁਰੂ ਅਮਰਦਾਸ ਦੇ ਮੁੰਡੇ ਨਹੀਂ ਕਾਮਯਾਬ ਹੋ ਸਕੇ ਚੌਥੇ ਪਾਤਸ਼ਾਹ ਦੇ ਮੁਕਾਬਲੇ 'ਚ। ਅੰਦਰ ਹੈ ਉਹ ਆਸਾ। ਤੇ ਦੋ ਭਾਈ ਨੇ ਇਹਨਾਂ ਦੇ, ਉਹ ਖਿਲਾਫ ਨੇ
ਮਹਾਦੇਵ ਤੇ ਪ੍ਰਿਥੀ ਚੰਦ।
ਮਹਾਦੇਵ ਤੇ ਪ੍ਰਿਥੀ ਚੰਦ। ਨਹੀਂ ਹੋ ਬਦਨਾਮੀ ਉਹਨਾਂ ਦੀ ਅੱਜ ਹੋ ਰਹੀ। ਉਹਨਾਂ ਦਾ ਕੀ ਚੱਲਿਆ ਬਈ, ਮੀਣਿਆਂ ਦਾ ਕੀ ਚੱਲਿਆ? ਮੀਣਿਆਂ ਦਾ ਕੋਈ ਨਾਂ ਲੈਣ ਵਾਲਾ ਹੈ ਇੱਥੇ? ਮੀਣਿਆਂ ਲੋਕ ਜਾਣਦੇ ਵੀ ਨਹੀਂ, ਮੈਂ ਲੈਣ ਲੱਗਿਆ ਨੂੰ ਮੀਣਿਆਂ ਦਾ। ਮੀਣਾ ਕੋਈ ਕਹਾਉਣਾ ਨਹੀਂ ਚਾਹੁੰਦਾ। ਜੇ ਕਿਸੇ ਨੂੰ ਮੀਣਾ ਕਹਦੇ ਉਹਨੂੰ ਪਤਾ ਹੀ ਨਹੀਂ ਮੀਣੇ ਹੁੰਦੇ ਕੌਣ ਨੇ,
ਆ ਜਿਹੜਾ ਹੈਗਾ ਉਹ ਜਿਹੜਾ ਹੈਗਾ ਉਹ ਵੀ ਨਹੀਂ ਕਹਿੰਦਾ ਮੈਂ ਮੀਣਾ।
ਉਹ ਕੌਣ ਹੁੰਦੇ ਨੇ ਲੋਕਾਂ ਨੂੰ ਪਤਾ ਹੀ ਨਹੀਂ ਮੀਣੇ। ਜਦ ਕਿ ਮੀਣਿਆਂ ਦਾ ਪਿਛਲਾ ਇਤਿਹਾਸ ਚੱਕੀਏ ਗੁਰੂ ਕਾ, ਮੀਣੇ ਹੀ ਮੀਣੇ ਲਫ਼ਜ਼ ਹੈ। ਮੀਣੇ ਦਾ ਖਿਤਾਬ ਹੈ ਗੁਰੂ ਇਹਨੂੰ ਪ੍ਰਿਥੀਏ ਨੂੰ।
ਸਭ ਤੋਂ ਪਹਿਲਾਂ ਮੀਣਾ ਪ੍ਰਿਥੀ ਆ,
ਮੀਣਾ ਮੀਣਾ ਉਹਨੂੰ ਕਹਿੰਦੇ ਨੇ ਜਿਹੜਾ ਮੈਦਾਨ 'ਚ ਆ ਕੇ ਚਰਚਾ ਗਿਆਨ ਚਰਚਾ ਕਰਦਾ ਨਹੀਂ, ਭੇੜੂ ਨਹੀਂ ਹੈ। ਇੱਕ ਨਰ ਹੈ, ਨਰ
ਮੀਸਣਾ ਮੀਸਣਾ ਵੀ ਕਹਿ ਸਕਦੇ ਹਾਂ।
ਇੱਕ ਨਾਲ
ਮੀਸਣਾ, ਇੱਕ ਹੁੰਦਾ ਨਰ ਜਿਹਦੇ ਸਿੰਗ ਆਏ ਹੁੰਦੇ ਨੇ ਬੌਲਦ ਨੂੰ ਨਾਰਾ ਕਹਿੰਦੇ ਨੇ, ਨਾਰਾ।
ਉਹ ਲੜ ਸਕਦਾ।
ਉਹ ਨਰ ਹੈ, ਉਹ ਲੜਦਾ ਫਿਰ
ਭੇੜੂ ਹੈ।
ਭੇੜੂ ਹੈ, ਜਿਹਦੇ ਸੰਗੇ ਥੱਲੇ ਨੂੰ ਨੇ ਨਰਕ ਨੂੰ ਜਾਂਦਾ, ਉਹਨੇ ਮਰਨਾ ਉਹਦੇ ਨਾਲ ਭਿੜ ਕੇ,
ਮੀਣਾ ਮੀਣਾ
ਉਹ ਆਇਆ
ਉਹਨੇ ਉਹਨੇ ਜ਼ਰੂਰ ਉਹਦੇ ਨਾਲ ਪੰਗਾ ਲੈਣਾ। ਇਹ ਪੰਗਾ ਨਹੀਂ ਲੈਂਦੇ ਹੁੰਦੇ।
ਉਹ ਵੀ ਆਏ ਜਾਂਦੇ
ਝੂਠੇ ਜਿਹੜੇ ਨੇ, ਝੂਠੇ ਮੀਣੇ ਨੇ। ਆ ਜਿਹੜੇ ਸੰਤ ਕੇ ਦੋਖੀ ਨੇ, ਇਹੀ ਮੀਣੇ ਨੇ।
ਮੀਣੇ।
ਆਪਣਾ ਆਪ ਲੁਕਾਉਂਦੇ ਆ ਉਹ।
ਹਾਂ।
ਉਹ ਭਾਈ ਉੱਥੇ ਤਾਂ ਜੇ ਬੰਦੇ ਇਕੱਠੇ ਹੋਣਗੇ ਝੂਠੇ ਸਾਬਤ ਹੋ ਜਾਣਾ ਉਹਨਾਂ ਨੇ।
ਕਦੇ ਚੁੱਪ ਨਹੀਂ ਹੁੰਦਾ।
ਉੱਥੇ ਡਿਸਕਸ਼ਨ ਤੇ ਆ ਕੇ ਤਾਂ ਮਾਰੇ ਜਾਣੇ ਉਹਨਾਂ ਨੇ। ਹਾਂਜੀ,
ਸੰਤ ਕੇ ਦੋਖੀ ਕੀ ਪੁਜੇ ਨ ਆਸਾ, ਸੰਤ ਕਾ ਦੋਖੀ ਉਠ ਚੱਲੇ ਨਿਰਾਸਾ।
ਉਹ ਜਿਹੜਾ ਆਪਾਂ ਨੇ ਕਿਹਾ ਸੀ ਵੀ ਇਹ ਜੱਜ ਆ ਜਾਣ ਫਿਰ ਚਰਚਾ ਕਰਾਂਗੇ, ਮੈਨੂੰ ਪਤਾ ਸੀ ਵੀ ਇਹ ਮੀਣੇ ਨੇ, ਮੀਣੇ ਕਦੇ ਆਉਂਦੇ ਹੁੰਦੇ ਨੇ ਨਾ ਵੀ ਇਹ ਆਉਣ,
ਹੂੰ
ਨਾ ਗਾਂਧੀ ਨਾਲੇ
ਨਾ ਅਕਾਲ ਤਖਤ ਇਹ ਆਉਣ, ਐਸਜੀਪੀਸੀ ਵਾਲੇ ਨਾ ਇਹ ਆਉਣ, ਸਾਰੇ ਹੀ ਮੀਣੇ ਨੇ ਇਹ।
ਐਸਜੀਪੀਸੀ ਵਾਲੇ।
ਆਉਣ ਮੈਦਾਨ ਚ ਆਉਣ। ਇਹ ਘਾਲ ਮਰਦੀ ਘਾਲੀ ਹੈ, ਮਰਦਾਂ ਵਾਲੀ ਇਹ ਘਾਲ ਹੈ। ਉਹਨਾਂ ਦੀ ਮੀਣੇ ਵਾਲੀ ਘਾਲ ਹੈ, ਮਾਇਆ ਦੀ ਘਾਲ ਮੀਣੇ ਵਾਲੀ ਘਾਲ ਹੁੰਦੀ ਹੈ। ਵੀ ਮਾਇਆ ਵਾਲੀ ਘਾਲ ਹੈ ਨਾ। ਧਰਮ ਨੂੰ ਧੰਦਾ ਬਣਾਉਣਾ ਮੀਣਿਆਂ ਦਾ ਕੰਮ ਹੈ।
ਬਸ ਸਿੱਧੀ ਆਇਡੈਂਟੀਫਿਕੇਸ਼ਨ ਹੈ।
ਧਰਮ ਹਾਂ, ਜਿਹਦਾ ਧਰਮ ਧੰਦਾ ਮੀਣਾ, ਜਿਹਦਾ ਭਾਈ ਧਰਮ ਧਰਮ ਹੈ, ਜਿਹਦਾ ਧਰਮ ਧਿਆਨ ਹੈ, ਉਹ ਨਰ, ਉਹ ਧਿਆਨ ਹੈ ਧਰਮ, ਉਹਨਾਂ ਦਾ ਮਾਇਆ ਧਿਆਨ ਹੈ। ਧਰਮ ਧੰਦਾ, ਬਾਣਾ ਧਰਮ ਦਾ, ਮੂੰਹ ਚ ਧਰਮ ਹੈ, ਅੰਦਰ ਧੰਦਾ। ਮੂੰਹ ਚ ਧਰਮ ਹੈ, ਕਥਾ ਵੀ ਕਰਦਾ, ਕੀਰਤਨ ਵੀ ਕਰਦਾ, ਪਰ ਕਰਦਾ ਧੰਦਾ ਨਾ, ਅੰਦਰੋਂ ਧੰਦਾ ਕਰਦਾ, ਬਾਹਰੋਂ ਮੂੰਹ ਚ ਧਰਮ। ਜਿਨ ਮਨ ਹੋਰ
ਮੁਖ ਹੋਰ ਕਾਢੇ
ਮੁਖ ਹੋਰ, ਉਹ ਹੈ, ਉਹ ਮੀਣੇ ਨੇ, ਉਹ ਵਪਾਰੀ ਨੇ। ਹਾਂਜੀ,
ਸੰਤ ਕੇ ਦੋਖੀ ਕੀ ਪੂਜੇ ਨ ਆਸਾ, ਸੰਤ ਕਾ ਦੋਖੀ ਉਠ ਚੱਲੇ ਨਿਰਾਸਾ।
ਸੰਤ ਕੇ ਦੋਖੀ ਕੀ ਪੁੱਜੇ ਨਾ ਆਸਾ, ਉਹਦੀ ਆਸਾ ਨਹੀਂ ਪੂਰੀ ਹੁੰਦੀ ਸੰਤ ਕੇ ਦੋਖੀ ਦੀ। ਸੰਤ ਕਾ ਦੋਖੀ ਉੱਠ ਚੱਲੇ ਨਿਰਾਸ਼ਾ, ਸੰਸਾਰ 'ਚ ਜਾਂਦਾ ਨਿਰਾਸ਼ਾ ਹੀ ਜਾਂਦਾ, ਨਿਰਾ ਆਸਾ ਨਿਰਾਸ਼ਾ ਹੋ ਕੇ ਜਾਂਦਾ, ਆਸਾ ਨਹੀਂ ਪੂਰੀ ਹੁੰਦੀ।
ਅਸਾਂ ਲੈ ਕੇ ਚਲੇ ਗਏ।
ਸੰਤ ਕੇ ਦੋਖ ਨ ਤ੍ਰਿਸ਼ਟੇ ਕੋਏ, ਜੈਸਾ ਭਾਵੇ ਤੈਸਾ ਕੋਈ ਹੋਏ।
ਸੰਤ ਕੇ ਦੋਖ ਨਾਲ ਕੋਈ ਅੱਜ ਤੱਕ ਤ੍ਰਿਸ਼ਟਿਆ ਨਹੀਂ, ਕਿਸੇ ਦੀ ਤ੍ਰਿਸ਼ਨਾ ਬੁਝੀ ਨਹੀਂ ਅੱਜ ਤੱਕ। ਕੋਈ ਵੀ ਆਦਮੀ ਐਸਾ ਨਹੀਂ ਹੋਇਆ ਸੰਤ ਦੇ ਵਿਰੋਧ ਕਰਨ ਵਾਲਾ ਨੂੰ ਸ਼ਾਂਤੀ ਮਿਲ ਗਈ ਹੋਵੇ, ਤ੍ਰਿਸ਼ਟੇ ਸ਼ਾਂਤੀ ਮਿਲ ਗਈ ਹੋਵੇ।
ਤ੍ਰਿਸ਼ਟੇ ਨਾ ਹੋਏ।
ਸ਼ਾਂਤੀ ਨਹੀਂ ਮਿਲੀ, ਤ੍ਰਿਸ਼ਨਾ ਨਹੀਂ ਬੁਝੀ, ਕੋਈ ਸ਼ਾਂਤ ਨਹੀਂ ਹੋਇਆ।
ਜੈਸਾ ਭੈ ਭਾਵੇ ਤੈਸਾ ਕੋਈ ਹੋਏ।
ਪਰ ਜੈਸਾ ਕੋਈ ਭਾਵੇ ਤੈਸਾ ਹੋ ਜਾਂਦਾ। ਹੁਣ ਚਾਹੇ ਤਾਂ ਸੰਤ ਦੇ ਦੋਖੀ ਚਲੇ ਜਾਓ।
ਪਰ ਭਾਵੇਂ ਹੀ ਕੋਈ ਕਰੇ।
ਵੈਸੇ ਕਿਉਂ ਕਰਦੇ ਨੇ ਲੋਕ ਸੰਤ ਦੇ ਦੋਖੀ ਕਿਉਂ ਬਣਦੇ ਨੇ? ਉਹਨਾਂ ਦੀ ਇੱਛਾ ਹੁੰਦੀ, ਬਣ ਜਾਂਦੀ। ਜੇ ਜੈਸਾ ਕੋਈ ਚਾਹੁੰਦਾ ਉਹ ਹੋ ਜਾਂਦਾ। ਕੀ ਮਤਲਬ? ਸੰਤ ਦੇ ਵਿਰੋਧ, ਸੱਚ ਦੇ ਵਿਰੋਧ ਖੜਾ ਹੋ ਜਾਂਦਾ ਆ ਜਾਂ ਸੱਚ ਦੇ ਹੱਕ ਚ ਹੋ ਜਾਂਦਾ। ਪਰ ਤ੍ਰਿਸ਼ਟਿਆ ਕੋਈ ਨਹੀਂ। ਫਿਰ ਸਵਾਲ ਇਹ ਪੈਦਾ ਹੁੰਦਾ ਹੈ ਵੀ ਅੱਜ ਤੱਕ ਕੋਈ ਤ੍ਰਿਸ਼ਟਿਆ ਨਹੀਂ, ਸੰਤ ਦੇ ਧੜੇ, ਸੰਤ ਦੇ ਦੋਖੀਆਂ ਦੇ ਧੜੇ 'ਚ ਲੋਕ ਜਾਂਦੇ ਕਿਉਂ ਨੇ?
ਹੂੰ।
ਇਹ ਸਵਾਲ ਦਾ ਜਵਾਬ ਹੈ ਵੀ ਉੱਧਰ ਫਿਰ ਲੋਕ ਕਿਉਂ ਜਾਂਦੇ ਨੇ? ਕਹਿੰਦੇ ਜੈਸਾ ਕੋਈ ਭਾਵੇ ਤੈਸਾ ਹੋਏ।
ਇੱਛਾ ਅਗਲੇ ਦੀ ਆਪਣੀ।
ਉਹਦੀ ਇੱਛਾ ਹੈ, ਉਹ ਪੱਲੇ ਥੱਲੇ ਚਲਾ ਗਿਆ।
ਜੇ ਸਭ ਦੇ ਵਿੱਚ ਸਭ
ਆਪਣੇ ਭਾਣੇ ਜੇ ਚੱਲਣੇ ਭਾਈ
ਵਿਛੜ ਜੋ
ਫਿਰ ਚੋਟਾਂ ਖਾਏ, ਚੋਟ ਤਾਂ ਖਾਣੀ ਹੈ।
ਪਿਆ ਕਿਰਤ ਨਾ ਮੇਟੇ ਕੋਏ, ਨਾਨਕ ਜਾਣੇ ਸਾਚਾ ਸੋਏ।
ਪਿਆ ਕਿਰਤ ਨੂੰ ਮੇਟੇ ਕੋਏ, ਕਿਰਤ ਪਿਆ ਹੋਇਆ ਹੁਣ, ਚਾਹੇ ਤਾਂ ਪੁੱਠੀ ਪੈ ਗਿਆ, ਚਾਹੇ ਪੈ ਗਿਆ ਸਿੱਧੀ,
ਤੈਂ ਨਾ ਮਿਟੇ ਕੋਈ।
ਕੋਈ ਨਹੀਂ ਮੇਟ ਸਕਦਾ।
ਉਹ ਉਹ ਆ ਮਿਟ ਸਕਦਾ, ਦੂਜਾ ਨਹੀਂ ਮਿਟ ਸਕਦਾ।
ਬਸ ਆਪਣਾ ਲਿਖਿਆ ਆਪੇ ਮੇਟ ਸਕਦਾ।
ਆ ਮਿਟ ਅਵਰ ਨਾ ਮਿਟੇ ਕੋਈ।
ਆਪਣੇ ਹੱਥੀਂ ਆਪਣਾ ਆਪੇ ਜਗ੍ਹਾ ਸਵਾਰੀਏ।
ਹਾਂ, ਉਹਦਾ ਚੱਲ ਰਿਹਾ, ਚਾਹੇ ਤਾਂ ਸੰਤ ਦੇ ਇਹ ਚੱਲ ਰਹੇ ਨੇ ਜਿਹੜੇ ਪੰਜਵੇਂ ਪਾਤਸ਼ਾਹ ਦੇ ਵਿਰੋਧ ਦੇ ਵਿੱਚ, ਉਹ ਕਿਰਤ ਪਏ ਹੋਏ ਨੇ। ਬਿਜ਼ਨਸ ਹੈ, ਪਿਆ ਕਿਰਤ ਨਾ ਮੇਟੇ
ਬਿਜ਼ਨਸ ਹਾਂ।
ਕੋਏ, ਨਾਨਕ ਜਾਣੇ ਸੱਚ।
ਕੋਏ।